ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਹੁਣ ਨਿਰਦੇਸ਼ ਜਾਰੀ ਕਰ ਦਿੱਤੇ ਨੇ ਤੇ DGP ਗੌਰਵ ਯਾਦਵ ਅੱਜ ਮੀਟਿੰਗ ਕਰਨ ਜਾ ਰਹੇ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦੇ ਵੱਲੋਂ ਐਸਐਸਪੀ ਹੁਕਮ ਲਗਾਏ ਗਏ ਸੀ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤੇ ਹੁਣ 31 ਮਈ ਤੱਕ ਇਹ ਨਿਰਦੇਸ਼ ਜਾਰੀ ਕਰੇ ਨੇ ਤੇ ਜਿਸ ਤੋਂ ਬਾਅਦ 31 ਮਈ ਤੱਕ ਨਸ਼ਾ ਖਤਮ ਕਰਨ ਦੇ ਲਈ ਨਿਰਧਾਰਿਤ ਸੀਮਾ ਜਿਹੜੀ ਕਿ DGP ਗੌਰਵ ਯਾਦਵ ਦੇ ਵੱਲੋਂ ਦਿੱਤੀ ਗਈ ਹੈ। ਤੇ ਉੱਥੇ ਹੀ ਹੁਣ ਨਸ਼ਿਆਂ ਨੂੰ ਲੈ ਕੇ ਲਗਾਤਾਰ ਜੰਗ ਜਾਰੀ ਹੈ ਤੇ ਦੂਜੇ ਪਾਸੇ ਦੱਸ ਦਈਏ ਕਿ ਅੱਜ ਮੀਟਿੰਗ ਹੋਵੇਗੀ ਤੇ ਉੱਥੇ ਹੀ ਅਹਿਮ ਕਾਨਫਰੰਸ ਤੱਕ ਕੀਤੀ ਜਾਵੇਗੀ, ਵੱਡੇ ਖੁਲਾਸੇ ਤੱਕ ਕੀਤੇ ਜਾਣਗੇ। ਤੇ ਦੂਜੇ ਪਾਸੇ ਉੱਥੇ ਹੀ ਜਿਹੜੀ ਕਿ DGP ਗੌਰਵ ਯਾਦਵ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਕਿ ਮੁਹਿੰਮ ਚਲਾਈ ਗਈ ਸੀ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਨੂੰ ਲੈ ਕੇ ਲਗਾਤਾਰ ਜਿਹੜੀ ਕਿ ਪੰਜਾਬ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਉੱਥੇ ਹੀ ਪੰਜਾਬ ਪੁਲਿਸ ਅਫਸਰਾਂ ਅਤੇ ਉੱਥੇ ਹੀ ਅਧਿਕਾਰੀਆਂ ਨੂੰ ਜਿਹੜੀ ਕਿ ਹੁਕਮ ਲਗਾਏ ਗਏ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਉੱਥੇ ਜੇਕਰ ਕੋਈ ਨਸ਼ਾ ਵੇਚਦਾ ਹੋਇਆ ਫੜਿਆ ਜਾਂਦਾ ਤਾਂ ਸਿੱਧੀ ਜਿਹੜੀ ਕਿ ਕਾਰਵਾਈ ਕੀਤੀ ਜਾਵੇਗੀ। ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲ ਰਹੇ ਨੇ ਤੇ ਹੁਣ ਉੱਥੇ ਹੀ 31 ਮਈ ਤੱਕ ਜਿਹੜੇ ਕਿ ਨਸ਼ਾ ਮੁਕਤ ਕਰਨ ਦੇ ਲਈ ਜਿਹੜਾ ਕਿ ਨਿਰਦੇਸ਼ ਜਿਹੜੇ ਕਿ DGP ਗੌਰਵ ਯਾਦਵ ਦੇ ਵੱਲੋਂ ਲਗਾਏ ਗਏ ਨੇ ਤੇ ਉੱਥੇ ਹੀ ਐਸਐਸਪੀ ਨੂੰ ਵੀ ਹੁਕਮ ਲਗਾਏ ਗਏ ਨੇ ਕਿ 31 ਮਈ ਤੱਕ ਜਿਹੜੀ ਕਿ ਨਿਰਧਾਰਿਤ ਸੀਮਾ ਦਿੱਤੀ ਗਈ ਹੈ। ਤੇ ਅੱਜ DGP ਗੌਰਵ ਯਾਦਵ ਖੁਦ ਜਿਹੜੇ ਕਿ ਮੀਟਿੰਗ ਕਰਨਗੇ, ਉੱਥੇ ਹੀ ਪੁਲਿਸ ਅਫਸਰਾਂ ਦੇ ਨਾਲ ਇਹ ਮੀਟਿੰਗ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਵੱਡੀ ਅਹਿਮ ਕਾਨਫਰੰਸ ਜਿਹੜੀ ਕਿ 11:30 ਵਜੇ ਹੋਵੇਗੀ। ਉਸ ਤੋਂ ਪਹਿਲਾਂ ਦੱਸ ਦਈਏ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਅੱਜ ਇੱਕ ਵੱਡੀ ਅਹਿਮ ਕਾਨਫਰੰਸ DGP ਗੌਰਵ ਯਾਦਵ ਕਰਨ ਜਾ ਰਹੇ ਨੇ ਤੇ ਜਿਸ ਤੋਂ ਬਾਅਦ ਉੱਥੇ ਕੋਈ ਵੱਡਾ ਐਲਾਨ ਹੋ ਸਕਦਾ ਹੈ। ਉਹਨਾਂ ਦੇ ਵੱਲੋਂ ਐਸਐਸਪੀ ਹੁਕਮ ਲਗਾਏ ਗਏ ਸੀ ਤੇ ਜਿਸ ਦੇ ਤਹਿਤ ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ ਤੇ ਹੁਣ 31 ਮਈ ਤੱਕ ਇਹ ਨਿਰਦੇਸ਼ ਜਾਰੀ ਕਰੇ ਨੇ ਤੇ ਜਿਸ ਤੋਂ ਬਾਅਦ 31 ਮਈ ਤੱਕ ਨਸ਼ਾ ਖਤਮ ਕਰਨ ਦੇ ਲਈ ਨਿਰਧਾਰਿਤ ਸੀਮਾ ਜਿਹੜੀ ਕਿ DGP ਗੌਰਵ ਯਾਦਵ ਦੇ ਵੱਲੋਂ ਦਿੱਤੀ ਗਈ ਹੈ। ਤੇ ਉੱਥੇ ਹੀ ਹੁਣ ਨਸ਼ਿਆਂ ਨੂੰ ਲੈ ਕੇ ਲਗਾਤਾਰ ਜੰਗ ਜਾਰੀ ਹੈ ਤੇ ਦੂਜੇ ਪਾਸੇ ਦੱਸ ਦਈਏ ਕਿ ਅੱਜ ਮੀਟਿੰਗ ਹੋਵੇਗੀ ਤੇ ਉੱਥੇ ਹੀ ਅਹਿਮ ਕਾਨਫਰੰਸ ਤੱਕ ਕੀਤੀ ਜਾਵੇਗੀ, ਵੱਡੇ ਖੁਲਾਸੇ ਤੱਕ ਕੀਤੇ ਜਾਣਗੇ। ਤੇ ਦੂਜੇ ਪਾਸੇ ਉੱਥੇ ਹੀ ਜਿਹੜੀ ਕਿ DGP ਗੌਰਵ ਯਾਦਵ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਕਿ ਮੁਹਿੰਮ ਚਲਾਈ ਗਈ ਸੀ ਯੁੱਧ ਨਸ਼ਿਆਂ ਦੇ ਵਿਰੁੱਧ, ਉਸ ਨੂੰ ਲੈ ਕੇ ਲਗਾਤਾਰ ਜਿਹੜੀ ਕਿ ਪੰਜਾਬ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਉੱਥੇ ਹੀ ਪੰਜਾਬ ਪੁਲਿਸ ਅਫਸਰਾਂ ਅਤੇ ਉੱਥੇ ਹੀ ਅਧਿਕਾਰੀਆਂ ਨੂੰ ਜਿਹੜੀ ਕਿ ਹੁਕਮ ਲਗਾਏ ਗਏ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਉੱਥੇ ਜੇਕਰ ਕੋਈ ਨਸ਼ਾ ਵੇਚਦਾ ਹੋਇਆ ਫੜਿਆ ਜਾਂਦਾ ਤਾਂ ਸਿੱਧੀ ਜਿਹੜੀ ਕਿ ਕਾਰਵਾਈ ਕੀਤੀ ਜਾਵੇਗੀ। ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲ ਰਹੇ ਨੇ ਤੇ ਹੁਣ ਉੱਥੇ ਹੀ 31 ਮਈ ਤੱਕ ਜਿਹੜੇ ਕਿ ਨਸ਼ਾ ਮੁਕਤ ਕਰਨ ਦੇ ਲਈ ਜਿਹੜਾ ਕਿ ਨਿਰਦੇਸ਼ ਜਿਹੜੇ ਕਿ DGP ਗੌਰਵ ਯਾਦਵ ਦੇ ਵੱਲੋਂ ਲਗਾਏ ਗਏ ਨੇ ਤੇ ਉੱਥੇ ਹੀ ਐਸਐਸਪੀ ਨੂੰ ਵੀ ਹੁਕਮ ਲਗਾਏ ਗਏ ਨੇ ਕਿ 31 ਮਈ ਤੱਕ ਜਿਹੜੀ ਕਿ ਨਿਰਧਾਰਿਤ ਸੀਮਾ ਦਿੱਤੀ ਗਈ ਹੈ। ਤੇ ਅੱਜ DGP ਗੌਰਵ ਯਾਦਵ ਖੁਦ ਜਿਹੜੇ ਕਿ ਮੀਟਿੰਗ ਕਰਨਗੇ, ਉੱਥੇ ਹੀ ਪੁਲਿਸ ਅਫਸਰਾਂ ਦੇ ਨਾਲ ਇਹ ਮੀਟਿੰਗ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਵੱਡੀ ਅਹਿਮ ਕਾਨਫਰੰਸ ਜਿਹੜੀ ਕਿ 11:30 ਵਜੇ ਹੋਵੇਗੀ। ਉਸ ਤੋਂ ਪਹਿਲਾਂ ਦੱਸ ਦਈਏ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਅੱਜ ਇੱਕ ਵੱਡੀ ਅਹਿਮ ਕਾਨਫਰੰਸ DGP ਗੌਰਵ ਯਾਦਵ ਕਰਨ ਜਾ ਰਹੇ ਨੇ ਤੇ ਜਿਸ ਤੋਂ ਬਾਅਦ ਉੱਥੇ ਕੋਈ ਵੱਡਾ ਐਲਾਨ ਹੋ ਸਕਦਾ ਹੈ।